ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਅਤੇ ਖੇਡਾਂ ਨਾਲ ਜੋੜਨ ਲਈ ਪੰਜਾਬ ਪੁਲਿਸ ਵੱਲੋਂ ਸਬ ਡਿਵੀਜ਼ਨ ਮਜੀਠਾ ਦੇ ਪਿੰਡ ਪਾਖਰਪੁਰ ਦੇ ਖੇਡ ਸਟੇਡੀਅਮ ਵਿਖੇ ਹਾਕੀ ਟੂਰਨਾਮੈਂਟ ਕਰਵਾਇਆ ਗਿਆ। ਟੂਰਨਾਮੈਂਟ ਦਾ ਉਦਘਾਟਨ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਸਤਿੰਦਰ ਸਿੰਘ ਨੇ ਕੀਤਾ। ਪਿੰਡ ਪਾਖਰਪੁਰ ਦੇ ਸਟੇਡੀਅਮ ਵਿੱਚ ਹੋਏ ਹਾਕੀ ਟੂਰਨਾਮੈਂਟ ਵਿੱਚ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਨੇ ਵੀ ਭਾਗ ਲਿਆ ਅਤੇ ਭਾਗ ਲੈਣ ਦਾ ਮੌਕਾ ਵੀ ਦਿੱਤਾ ਗਿਆ। ਐਸਐਸਪੀ ਸਤਿੰਦਰ ਸਿੰਘ ਨੇ ਕਿਹਾ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੁੜ ਕੇ ਨਸ਼ਿਆਂ ਦਾ ਤਿਆਗ ਕਰਨ ਦਾ ਸੁਨਹਿਰੀ ਮੌਕਾ ਮਿਲਿਆ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਵੀ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਵੀ ਉਪਰਾਲੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਪਿੰਡ ਦੇ ਨੌਜਵਾਨਾਂ ਨੂੰ ਜਾਗਰੂਕ ਕਰਕੇ ਖੇਡਾਂ ਨਾਲ ਜੁੜਨ ਦਾ ਮੌਕਾ ਵੀ ਦਿੱਤਾ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਇਸ ਤੋਂ ਇਲਾਵਾ ਜੇਕਰ ਕੋਈ ਨੌਜਵਾਨ ਨਸ਼ਾ ਛੱਡ ਕੇ ਖੇਡਾਂ ਨਾਲ ਜੁੜਨਾ ਚਾਹੁੰਦਾ ਹੈ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਸ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ। ਇਸ ਦੌਰਾਨ ਪਹਿਲਾ, ਦੂਜਾ ਅਤੇ ਤੀਜਾ ਸਥਾਨ ਹਾਸਲ ਕਰਨ ਵਾਲੀਆਂ ਟੀਮਾਂ ਨੂੰ ਐਸਐਸਪੀ ਸਤਿੰਦਰ ਸਿੰਘ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪਿੰਡ ਪਾਖਰਪੁਰ ਦੇ ਹਾਕੀ ਖਿਡਾਰੀਆਂ ਨੇ ਐਸਐਸਪੀ ਸਤਿੰਦਰ ਸਿੰਘ ਦਾ ਵਿਸ਼ੇਸ਼ ਧੰਨਵਾਦ ਵੀ ਕੀਤਾ।
ਅਤੇ ਪਿੰਡ ਮਰੜ ਦੀਆਂ ਟੀਮਾਂ ਦਰਮਿਆਨ ਚੌਦਾਂ ਸਾਲ ਤੋਂ ਛੋਟੇ ਬੱਚੇ ਜਿਹੜੇ ਉਹਨਾਂ ਦੇ ਦਰਮਿਆਨ ਕਰਵਾਇਆ ਜਾ ਰਿਹਾ।
ਤਾੜੀ ਜ਼ੋਰ ਚ ਮਾਰੋ। ਕਿਹੜਾ ਸਕੂਲ ਹੈ ਤੁਹਾਡਾ?
ਪਿੰਡ ਮਰੜ ਦੀ ਟੀਮ ਇਸ ਵੇਲੇ ਇੱਕ ਜ਼ੀਰੋ ਨਾਲ ਅੱਗੇ ਚੱਲ ਰਹੀ ਹੈ। ਇਹ ਮੈਚ, ਇਸ ਤੋਂ ਪਹਿਲਾ ਮੈਚ ਇੱਕ ਸੈਮੀਫਾਈਨਲ ਮੈਚ ਜਿਹੜਾ ਹਾਲੀਵੁੱਡ ਅਕੈਡਮੀ ਅਰਬੋ ਚੰਡੀ ਅਤੇ
ਆਜੋ ਸਰ, ਫੋਟੋ ਤੇ ਯਾਦ ਕਰੋ।
ਖਿਡਾਰੀ ਸਰਦਾਰ ਸਤਿੰਦਰ ਸਿੰਘ ਆਈਪੀਐਸ ਐਸਐਸਪੀ ਅੰਮ੍ਰਿਤਸਰ ਦਿਹਾਤੀ ਨੂੰ ਸਨਮਾਨਿਤ ਕਰਦੇ ਹੋਏ ਸਾਨੂੰ ਵੀ ਅਹ, ਸਰਦਾਰ ਸਤਿੰਦਰ ਸਿੰਘ ਜੀ ਵੱਲੋਂ ਗਿਆਰਾਂ ਹਜ਼ਾਰ ਰੁਪਏ ਦਿੱਤਾ ਜਾਵੇ। ਸਾਰਿਆਂ ਨੂੰ ਤਾੜੀ ਮਾਰ ਕੇ ਉਹਨਾਂ ਦਾ। ਚਾਲੀ ਸਾਲ ਤੋਂ ਉੱਪਰ ਵਾਲੀ ਦੋਨੋਂ ਟੀਮ ਤਲ- ਤਲਵੰਡੀ ਘੁੰਮਣ ਅਤੇ ਸਾਰੇ ਹੀ ਕੋਈ ਪੰਜਾਬ ਪੁਲਿਸ ਜਾਂ ਕੋਈ ਆਰਮੀ ਦੇ ਰਿਟਾਇਰ ਨੇ ਜਿਹੜੇ ਇਸ ਗਰਾਊਂਡ ਦੀ ਸੇਵਾ ਕਰਦੇ ਨੇ ਤੇ ਬੱਚਿਆਂ ਨੂੰ ਉਤਸ਼ਾਹਿਤ ਕਰਦੇ ਨੇ। ਖਿਡਾਰੀਆਂ ਨੂੰ, ਨੌਜਵਾਨਾਂ ਨੂੰ, ਤਾਂ ਜੋ ਅਸੀਂ ਆਪਣੇ ਇਸ
ਜੀ ਜੀ।
ਅੱਜ ਇੱਕ ਅਵੇਅਰਨੈਸ ਕੈਂਪ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਲਗਾਇਆ ਗਿਆ ਹੈ ਕਿ ਡਰੱਗਸ ਤੋਂ ਨੌਜਵਾਨਾਂ ਨੂੰ ਅਵੇਅਰ ਕਰਨਾ ਔਰ ਇਲਾਕੇ ਦੇ ਮੋਹਤਬਰਾਂ ਤੋਂ ਇਸ ਬਾਰੇ ਸਹਿਯੋਗ ਮੰਗਣਾ ਤਾਂ ਕਿ ਅਸੀਂ ਇਹ ਲੜਾਈ ਅਸੀਂ ਜਿੱਤ ਸਕੀਏ। ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿੱਥੇ ਕਿ ਪੁਲਿਸ ਦਾ ਕੰਮ ਡਰੱਗਸ ਨੂੰ ਫੜਨਾ, ਸਮਗਲਰਾਂ ਨੂੰ ਫੜਨਾ, ਉਹਦੇ ਨਾਲ ਨਾਲ ਇਹ ਵੀ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਅਸੀਂ ਲੋਕਾਂ 'ਚ ਇਸ ਦਾ ਅਵੇਅਰਨੈਸ ਵੀ ਪਹੁੰਚਾਈਏ ਕਿ ਨਸ਼ੇ ਕਿੱਦਾਂ ਜ਼ਿੰਦਗੀਆਂ ਨੂੰ ਬਰਬਾਦ ਕਰ ਰਹੇ ਆ ਔਰ ਕਿੱਦਾਂ ਅਸੀਂ ਇਕਜੁੱਟ ਹੋ ਕੇ ਇਹਨਾਂ ਦੇ ਖਿਲਾਫ ਲੜ ਸਕਦੇ ਹਾਂ। ਉਸ ਲੜੀ ਦੇ ਵਿੱਚ ਹੀ ਅੱਜ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਵਿੱਚ ਹਰ ਸਬ ਡਿਵੀਜ਼ਨ 'ਚ ਪ੍ਰੋਗਰਾਮ ਚੱਲ ਰਹੇ ਆ ਔਰ ਸਾਨੂੰ ਪੰਜਾਬ ਸਰਕਾਰ ਵੱਲੋਂ ਸਫੀਸ਼ੀਐਂਟ ਫੰਡਸ ਦਿੱਤੇ ਗਏ ਆ ਇਸ ਅਵੇਅਰਨੈਸ ਚੀਜ਼ ਨੂੰ ਲੋਕਾਂ 'ਚ ਅੱਗੇ ਵਧਾਉਣ ਲਈ, ਤਾਂ ਕਿ ਇਹਦੇ 'ਚ ਅਸੀਂ ਇੱਕ ਡਿਸਾਈਸਿਵ ਅਸੀਂ ਲੜਾਈ ਲੜ ਕੇ ਤੇ ਨੌਜਵਾਨ ਨੂੰ, ਪੰਜਾਬ ਨੂੰ ਅਸੀਂ ਇਸ ਕੋਹੜ ਤੋਂ ਬਚਾ ਸਕੀਏ। ਸ਼ੁਕਰੀਆ।
ਸਰ, ਇਹ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਆ?
ਦੇਖੋ, ਜਿਹੜਾ ਪੁਲਿਸ ਨੇ ਸਮਗਲਰਾਂ ਨੂੰ ਫੜਨਾ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਨੀਆਂ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਨੀ, ਉਹ ਤਾਂ ਅਸੀਂ ਕਰ ਰਹੇ ਹਾਂ। ਇਹਦੇ ਨਾਲ ਨਾਲ ਜਿਹੜਾ ਲੋਕਾਂ 'ਚ ਜਾਗਰੂਕਤਾ ਪੈਦਾ ਕਰਨੀ, ਇਹ ਵੀ ਬਹੁਤ ਜ਼ਰੂਰੀ ਹੈ। ਜੇ ਨੌਜਵਾਨ ਬੱਚੇ, ਜਿਹੜੇ ਕਿ ਨਵੀਂ ਪੀੜ੍ਹੀ ਆ, ਇਹਨਾਂ ਨੂੰ ਇਸ ਨਸ਼ਾ ਦੇ ਕੋਹੜ ਬਾਰੇ ਪਤਾ ਹੋਊਗਾ ਤਾਂ ਹੀ ਇਸ ਚੀਜ਼ ਤੋਂ ਇਹ ਦੂਰ ਰਹਿ ਸਕਦੇ ਆ। Thank you.
ਪਹਿਲਾਂ ਆਪਣਾ ਨਾਮ?
ਤੇਜਵੀਰ ਸਿੰਘ।
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ?
ਅਸੀਂ ਪੰਜਾਬ ਸਰਕਾਰ ਦਾ ਔਰ ਪੰਜਾਬ ਪੁਲਿਸ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਐਂਟੀ ਡਰੱਗਸ ਕੈਂਪੇਨਿੰਗ ਦਾ ਕ- ਸ਼ੁਰੂ ਕੀਤਾ ਤੇ ਸਾਡੇ ਪਿੰਡ ਨੂੰ ਚੁਣਿਆ ਗਿਆ ਵਾ ਹਾਕੀ ਦੇ ਟੂਰਨਾਮੈਂਟ ਵਾਸਤੇ।
ਕਿੰਨੀਆਂ ਟੀਮਾਂ ਨੇ ਭਾਗ ਲਿਆ ਜੀ?
ਇੱਥੇ ਟੋਟਲ ਛੇ ਟੀਮਾਂ ਨੇ ਭਾਗ ਲਿਆ।
ਹਾਂਜੀ।
ਤੇ ਜਿਨ੍ਹਾਂ ਵਿੱਚੋਂ ਹੋਲੀਡੇ ਇਨ ਬਾਲੀਵੁੱਡ ਹਰਕ੍ਰਿਸ਼ਨ ਪਬਲਿਕ ਇਹ ਫਸਟ ਆਈ ਆ।
ਅੱਛਾ ਜੀ।
ਤੇ ਉਧਰੋਂ ਪਾਖਰਪੁਰ ਨੇ ਫਸਟ ਕੀ ਆਏ ਆ।
ਤੇ ਸਰਕਾਰ ਦੇ ਉਪਰਾਲੇ ਨੂੰ ਤੁਸੀਂ ਕਿਵੇਂ ਲ-
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਮੰਨਦੇ ਹਾਂ। ਖਾਸ ਕਰਕੇ ਅਸੀਂ ਪੰਜਾਬ ਪੁਲਿਸ ਦਾ ਐਸਐਸਪੀ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਚੁਣਿਆ ਤੇ ਦੌਰਾ ਕੀਤਾ।
India Crime News, जुल्म के खिलाफ जंग। आप देख रहे हैं India Crime News.